ਗੁਰੂ ਸਾਹਿਬ ਦਾ ਅੱਜ ਪ੍ਰਗਟ ਦਿਹਾੜਾ ਤੇ ਉਸੇ ਚੱਲਦੇ ਜਿੱਥੇ ਕਿ ਦੇਸ਼ਾਂ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਅੱਜ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ। ਅਸੀਂ ਫਗਵਾੜਾ ਦੇ ਹਦਿਆਬਾਦ ਖੜੇ ਆ, ਗੁਰਦੁਆਰਾ ਬੌਲੀ ਸਾਹਿਬ ਅੱਜ ਪਹੁੰਚੇ ਹੋ, ਦਿਹਾੜਾ ਮਨਾਇਆ ਜਾ ਰਿਹਾ ਪੂਰੇ ਫਗਵਾੜੇ ਦੇ ਵਿੱਚ ਬੜੇ ਹਰਸ਼ੋ ਉਲਾਸ ਦੇ ਨਾਲ ਨਗਰ ਕੀਰਤਨ ਸੰਗਤਾਂ ਦੇਖ ਸਕਦੇ ਹੋ ਪਹੁੰਚੀਆਂ ਹੋਈਆਂ ਨੇ। ਕੀ ਕਹੋਗੇ ਇਸ ਦਿਹਾੜੇ ਤੇ?
ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ। ਪੰਜ ਤਰੀਕ ਨੂੰ ਉਹਨਾਂ ਦਾ ਜਨਮ ਜਨਮ ਦਿਹਾੜਾ ਪ੍ਰਕਾਸ਼ ਉਤਸਵ ਸੰਗਤਾਂ ਨੇ ਬੜੇ ਚਾਅ ਨਾਲ ਮਨਾਉਣਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਦੁਨੀਆ 'ਚ ਆਉਣਾ, ਜਦੋਂ ਦੁਨੀਆ 'ਚ ਅੰਧਕਾਰ ਸੀ ਉਸ ਵੇਲੇ ਪੈਦਾ ਹੋ ਕੇ ਦੁਨੀਆ ਨੂੰ ਤਾਂ ਅੰਧਕਾਰ 'ਚੋਂ ਕੱਢਿਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਦੁਨੀਆ 'ਤੇ ਪ੍ਰਕਾਸ਼ ਕੀਤਾ, ਸੱਚ ਦਾ ਪਹਿਰਾ ਦਿੱਤਾ, ਸੱਚ ਦਾ ਉਪਦੇਸ਼ ਦਿੱਤਾ, ਨਿਮਰਤਾ ਦੀ ਗੱਲ ਕੀਤੀ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੇ ਨਿਮਰਤਾ ਦੀ ਗੱਲ ਕੀਤੀ ਔਰ ਸੱਚ ਦੇ ਰਸਤੇ ਚੱਲ ਕੇ ਆਪਣਾ ਜੀਵਨ ਸਫਲ ਕਰਨ ਦੀ ਗੱਲ ਕੀਤੀ। ਸੋ ਅਸੀਂ ਸਾਰੇ ਰਲ ਕੇ ਗੁਰੂ ਨਾਨਕ ਪਾਤਸ਼ਾਹ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਧੰਨਵਾਦ।
ਵਾਹਿਗੁਰੂ। ਮੇ- ਮੇਅਰ ਸਾਹਿਬ, ਤੁਸੀਂ ਕੀ ਕਹੋਗੇ ਜੀ ਅੱਜ ਦਿਹਾੜੇ ਤੇ ਪਹੁੰਚੇ ਹੋ, ਨਗਰ ਕੀਰਤਨ ਤੁਸੀਂ ਆਏ ਹੋ, ਸੰਗਤਾਂ ਦੇਖ ਸਕਦੇ ਹੋ ਹਰ ਕੋਈ ਹਰਸ਼ੋ ਉਲਾਸ 'ਚ ਇਸ ਦਿਹਾੜੇ ਨੂੰ ਮਨਾ ਰਿਹਾ ਹੈ।
ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਤਸਵ ਤੇ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪੂਰਾ, ਸਾਡੇ ਪ੍ਰਧਾਨ ਮੰਤਰੀ ਜੀ ਵੀ ਅੱਜ ਗੁਰਦੁਆਰਿਆਂ 'ਚ ਜਾ ਰਹੇ ਆ, ਤੋ ਅੱਜ ਫਗਵਾੜਾ ਹਦੀਆਬਾਦ ਦੇ ਵਿੱਚ ਬੜੀ ਰੌਣਕ ਆ। ਸਾਡੀਆਂ ਭੈਣਾਂ, ਵੀਰ, ਦੋਸਤ ਹਰ ਜਗ੍ਹਾ ਸਵਾਗਤ ਹੋ ਰਿਹਾ ਔਰ ਮਹਾਰਾਜ ਦੀ ਬੀੜ ਨਾਲ ਲੈ ਕੇ ਸਾਰੇ ਸੰਤ ਪਿਆਰੇ ਸਭ ਜਾ ਰਹੇ ਆ। ਤੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਅੱਜ ਦੇ ਦਿਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਤਸਵ ਤੇ ਸਾਰਿਆਂ ਨੂੰ ਵਧਾਈ ਦਿੰਦਾ ਅਤੇ ਇੱਦਾਂ ਹੀ ਸ਼ੋਭਾ ਯਾਤਰਾ ਜਿਹੜੀ ਹੈ ਬਹੁਤ ਅ, ਪ੍ਰਕਾਸ਼ ਉਤਸਵ ਦੇ ਨਾਲ ਮਨਾਉਂਦੇ ਆ ਔਰ ਸ਼ਰਧਾ ਦੇ ਨਾਲ। ਤੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ।
ਅ, ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇ ਦਿਨ ਦੇ ਉੱਤੇ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਨਗਰ ਕੀਰਤਨ ਆਰੰਭ ਹੋ ਕੇ ਉਹਨਾਂ ਦਾ ਜਿਹੜਾ ਦੂਜਾ ਪੜਾਅ ਹੈ, ਉਹ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਪਹੁੰਚ ਰਿਹਾ ਹੈ। ਮੈਂ ਸਮੁੱਚੀ ਸੰਗਤ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਇਹ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੇ ਦੱਸੇ ਹੋਏ ਮਾਰਗ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨੂੰ ਤਿਆਗ ਕੇ ਆਪਣੀ ਕਾਇਆ ਨੂੰ ਪਵਿੱਤਰ ਕਰੋ। ਕਾਮ ਕ੍ਰੋਧ ਤਿਆਗਣ ਤੋਂ ਬਾਅਦ ਜਿਹੜਾ ਆਪਣਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦੇ ਸਿਧਾਂਤ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਆਓ ਸਾਰੇ ਹੋਏ ਸਾਰੇ ਜਣੇ ਮਿਲ ਕੇ ਉਹਨਾਂ ਦੇ ਦੱਸੇ ਹੋਏ ਪਾਰਨੇ ਤੇ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਮੈਂ ਅੱਜ ਦੇ ਦਿਨ ਦੇ ਉੱਤੇ ਜਿੱਥੇ Saanjh Tv ਦੇ ਸਮੁੱਚੀ ਟੀਮ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਆਓ ਸਾਰੇ ਮਿਲ ਕੇ ਇਸ ਪੁਰਬ ਨੂੰ ਕੁੰਭ ਧੂਮ ਧਾਮ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਨਿਮਰਤਾ ਨਾਲ ਚੱਲੋ, ਸਭ ਕੁਛ ਆ ਅਤੇ ਪਰਮਾਤਮਾ ਦੇ ਓਟ ਆਸਰੇ ਨਾਲ ਚੱਲਣਾ ਚਾਹੀਦਾ ਆ।
ਜੀ ਜੀ
ਅਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦਾ ਗੁਰਪੁਰਬ ਆ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾਵੇ ਅਤੇ ਹਰੇਕ ਘਰ ਵਿੱਚ ਦੀਪਮਾਲਾ ਕੀਤੀ ਜਾਵੇ।
ਜੀ।
ਮੈਂ ਆਪ ਸਭ ਨੂੰ ਇੱਥੇ ਆਉਣ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜੀ ਸਾਡੀ ਸੰਗਤ ਆਈ ਹੋਈ ਆ, ਅਤੇ ਅੱਜ ਦੇ ਸ਼ੁਭ ਦਿਹਾੜੇ ਦੀ ਮੈਂ Saanjh Tv ਨੂੰ ਅਤੇ ਸਾਰੀ ਸੰਗਤ ਨੂੰ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਆਪ ਸਭ ਸਾਡੇ ਨਾਲ ਸਹਿਯੋਗ ਕਰ ਰਹੇ ਹੋ। ਸਾਡੀ ਕਮੇਟੀ ਮੈਂਬਰ, ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪੁਰਬ ਦਿਵਸ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਫਗਵਾੜੇ ਦੀ ਪਾਵਨ ਧਰਤੀ ਤੇ ਖੜੇ, ਜਿੱਥੇ ਕਿ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਤੇ ਸਾਡੇ ਕੋਲ ਦੇਖ ਸਕਦੇ ਹੋ ਕਿ ਪਿੱਛੇ ਪਾਲਕੀ ਸਾਹਿਬ ਵਿਰਾਜਮਾਨ ਨੇ, ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਨੇ, ਪੰਜ ਪਿਆਰੇ ਜਿਹੜੇ ਕਿ ਗੁਰੂ ਸਾਹਿਬ ਦੇ ਬਣਾਏ ਹੋਏ ਨੇ ਉਹ ਸਾਹਮਣੇ ਨੇ ਤੇ ਕੀਰਤਨ ਚੱਲ ਰਿਹਾ ਹੈ। ਨਾਲ ਪ੍ਰਬੰਧਕ ਕਮੇਟੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਜਿਹੜਾ ਦਿਹਾੜਾ ਹੈ ਬਹੁਤ ਸ਼ੁਭ ਦਿਹਾੜਾ ਹੈ ਤੇ ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿੰਦੇ ਕਿ ਇਹਨੂੰ ਹਰ ਥਾਂ ਤੇ ਮਨਾਇਆ ਜਾਂਦਾ, ਬੜੇ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਹੈ। ਕਮੇਟੀ ਮੈਂਬਰ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਸਿੱਖ ਧਰਮ ਦੇ ਮੋਢੀ, ਇਹਨਾਂ ਦੀ ਮਤਲਬ ਸਿੱਖ ਧਰਮ ਨੂੰ ਬਹੁਤ ਵੱਡੀ ਦੇਣ ਹੈ ਔਰ ਮਾਨਵਤਾ ਨੂੰ ਬਹੁਤ ਵੱਡੀ ਦੇਣ ਹੈ। ਔਰ ਇਹਨਾਂ ਦਾ ਸਾਰਾ ਜੋ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਗਈ ਹੈ ਅਤੇ ਜੋ ਸੰਗਤ ਸਵੇਰ ਸ਼ਾਮ ਪੜ੍ਹਦੀ ਹੈ, ਅਤੇ ਇਹ ਤੋਂ ਭੁੱਲੇ ਭਟਕੇ ਲੋਕਾਂ ਨੂੰ ਸੇ ਭੁੱਲੇ ਭਟਕੇ ਲੋਕਾਂ ਨੂੰ ਸਹੀ ਸੇਧ ਮਿਲਦੀ ਹੈ। ਅਤੇ ਜੋ ਲੋਕ ਧਰਮ ਤੋਂ ਮੈਂ ਵਿਛੜੇ ਹੋਏ ਹਨ, ਧਰਮ ਤੋਂ ਪਰੇ ਹਨ, ਔਰ ਉਹਨਾਂ ਨੂੰ ਧਰਮ ਦੇ ਨਾਲ, ਧਰਮ ਦੀ ਕਿਰਤ ਕਰਨ ਦੇ ਨਾਲ ਜੋੜਦੀ ਹੈ। ਇਸ ਕਰਕੇ ਗੁਰੂ ਸਾਹਿਬ ਦਾ ਸਨਮਾਨ ਸਾਰੀ ਦੁਨੀਆ ਵਿੱਚ ਕੀਤਾ ਜਾਂਦਾ, ਜਿੱਥੇ ਵੀ ਸਿੱਖ ਧਰਮ ਦੇ ਜਾਂ ਦੂਸਰੇ ਧਰਮਾਂ ਦੇ ਲੋਕ ਵੀ ਰਹਿੰਦੇ ਹਨ। ਮੁਸਲਮਾਨ ਵੀ ਇਹਨਾਂ ਨੂੰ ਸਿੱਖ ਧਰਮ ਦੇ ਜਿਵੇਂ ਸਿੱਖ ਮੰਨਦੇ ਹਨ, ਉਸੇ ਤਰ੍ਹਾਂ ਮੁਸਲਮਾਨ ਵੀ ਇਹਨਾਂ ਨੂੰ ਆਪਣਾ ਪੀਰ ਕਹਿ ਕੇ ਮੰਨਦੇ ਹਨ। ਇਸੇ ਕਰਕੇ ਇਹਨਾਂ ਦਾ ਪ੍ਰਕਾਸ਼ ਦਿਹਾੜਾ ਬੜੇ ਉਤਸ਼ਾਹ ਅਤੇ ਧੂਮ-ਧਾਮ ਦੇ ਨਾਲ ਸਾਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੀ ਰਹਿਮਤ ਦੇ ਸਦਕਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜ ਸੌ ਛਪੰਜਾ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ। ਸਮੂਹ ਸੰਗਤਾਂ ਬੜਾ ਸਹਿਯੋਗ ਦੇ ਰਹੀਆਂ ਨੇ। ਅਸਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜੋ ਉਪਦੇਸ਼ ਦਿੱਤਾ ਹੈ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਸ ਤੇ ਪਹਿਰਾ ਦਈਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਵਾਲਾ ਸਾਂਝਾ ਉਪਦੇਸ਼ ਹੈ ਸਭਨਾਂ ਵਿੱਚ ਫੈਲਾਈਏ। ਸਤ ਨੂੰ ਪਾਤਸ਼ਾਹ ਜੀ ਰਹਿਮਤ ਰੱਖਣ। ਸਭਨਾਂ ਨੂੰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਕਹਿੰਦੇ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੇ ਕਥਨ ਦਿੱਤੇ ਨੇ ਕਿ ਜੇ ਅਸੀਂ ਉਹਨਾਂ ਕਥਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾ ਲਈਏ ਤਾਂ ਸ਼ਾਇਦ ਜਿਹਨੂੰ ਅਸੀਂ ਕਹਿੰਦੇ ਕਿ ਸਾਡਾ ਪੰਜਾਬ ਉੱਡਦਾ ਪੰਜਾਬ, ਉਹ ਕਿਤੇ ਨਾ ਕਿਤੇ ਠਹਿਰ ਜਾਏਗਾ, ਵਧੀਆ ਬਣ ਜਾਏਗਾ, ਜੇ ਅਸੀਂ ਉਹਨਾਂ ਕਥਨਾਂ ਨਾਲ ਚੱਲ ਪਈਏ ਆਪਾਂ।
ਮੈਂ ਤਾਂ ਇਹੀ ਕਹਾਂ ਕਿ ਜੋ ਬੱਚੇ ਅੱਜ ਕੱਲ੍ਹ ਪਤਿਤ ਹੋ ਰਹੇ ਹਨ ਜਾਂ ਧਰਮ ਤੋਂ ਦੂਰ ਹੈ ਹੋ ਰਹੇ ਹਨ, ਉਹਨਾਂ ਨੂੰ ਚਾਹੀਦਾ ਕਿ ਗੁਰੂ ਦੀ ਬਾਣੀ ਨਾਲ ਜੁੜਨ ਔਰ ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਮੰਨਣ, ਤਾਂ ਕਿ ਉਹ ਭੁੱਲੇ ਭਟਕੇ ਆਪਣੇ ਰਾਹ ਤੋਂ ਸਹੀ ਰਸਤੇ 'ਤੇ ਆ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਇਹ ਤੇ ਕੋਈ ਨੌਜਵਾਨ ਪੀੜ੍ਹੀ ਸਾਡੇ ਨਾਲ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੀ। ਅੱਜ ਦੇ ਦਿਹਾੜੇ ਤੇ ਗੁਰੂ ਸਾਹਿਬ ਨਗਰ ਕੀਰਤਨ ਦੇਖੋ ਚਾਅ ਬੜਾ ਹੁੰਦਾ ਸਪੈਸ਼ਲ ਸਾਨੂੰ ਨੌਜਵਾਨ ਪੀੜ੍ਹੀ ਨੂੰ ਕਿ ਨਹੀਂ ਅਸੀਂ ਇੱਕ ਵਧੀਆ ਹਰਸ਼ੋਲਾਸ ਦੇ ਨਾਲ ਜਿਹੜਾ ਆਪਣੇ ਗੁਰੂ ਦਾ ਦਿਹਾੜਾ ਮਨਾਈਏ। ਅੱਜ ਨਗਰ ਕੀਰਤਨ ਕਰ ਰਹੇ ਹੋ, ਕੀਰਤਨ ਸਾਹਿਬ ਚੱਲ ਰਿਹਾ, ਪਾਲਕੀ ਸਾਹਿਬ ਸਾਡੇ ਕੋਲ ਆ, ਵੀ ਇੱਕ ਉਤਸ਼ਾਹ ਵੱਖਰਾ ਹੁੰਦਾ, ਕਿਹੋ ਜਿਹਾ ਲੱਗ ਰਿਹਾ ਬਾਈ?
ਜੀ ਦੇਖੋ, ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਸੋ ਤੁਹਾਨੂੰ ਸਾਰਿਆਂ ਨੂੰ ਜਿਹੜੀ ਗੁਰਪੁਰਬ ਦੀ, ਗੁਰੂ ਨਾਨਕ ਦੇਵ ਮਹਾਰਾਜ ਦੇ ਪੰਜ ਸੌ ਛਪੰਜਵੇਂ ਗੁਰਪੁਰਬ ਦੀ ਬਹੁਤ ਬਹੁਤ ਵਧਾਈਆਂ। ਤੇ ਉਸ ਤੋਂ ਬਾਅਦ ਇਹ ਉਤਸ਼ਾਹ ਨਾਲ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਹਰ ਸਾਲ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋ ਕੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਸ਼ਾਮਾਂ ਨੂੰ ਗੁਰਦੁਆਰਾ ਸਾਹਿਬ ਪਹੁੰਚਦਾ ਹੈ। ਤੇ ਬਹੁਤ ਹੀ ਉਤਸ਼ਾਹ ਦੇ ਨਾਲ ਅ, ਆਪਣੇ ਜਿਹੜੇ ਇੱਥੇ ਬੱਚੇ ਨੇ ਉਹ ਗ- ਗੱਤਕਾ ਵੀ ਖੇਡਦੇ ਨੇ, ਠੀਕ, ਕੀਰਤਨ ਹੁੰਦਾ ਹੈ ਨਾਲ ਨਾਲ, ਫਿਰ ਉਸ ਤੋਂ ਬਾਅਦ ਕੀਰਤਨ ਨਾਲ ਨਾਲ ਚੱਲਦਾ ਹੈ ਜਗ੍ਹਾ ਜਗ੍ਹਾ ਤੇ, ਤੇ ਬਹੁਤ ਹੀ ਵਧੀਆ ਲੱਗਦਾ ਹੈ। ਹਰ ਜਗ੍ਹਾ ਕਾਫੀ ਜਗ੍ਹਾ ਲੰਗਰ ਵੀ ਲਾਏ ਹੁੰਦੇ ਨੇ ਲੋਕਾਂ ਨੇ ਆਪਣੀ ਸ਼ਰਧਾ ਅਨੁਸਾਰ। ਸੋ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹਰ ਸਾਲ ਇਹ ਇਹ ਪਰਬ ਤੇ ਬਹੁਤ ਹੀ ਵਧੀਆ ਲੱਗਦਾ ਆ। ਤੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ। ਬਾਈ ਤੁਸੀਂ ਕੀ ਕਹੋਗੇ ਜੀ ਅੱਜ ਦੇ ਦਿਹਾੜੇ ਤੇ?
ਸੋ ਗਿਆਨ ਧਿਆਨ ਕੁਛ ਕਰਮ ਨਾ ਜਾਣਾ ਤੇ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਹੋਏ, ਲੱਖ ਲੱਖ ਵਧਾਈਆਂ। ਸੋ ਬਾਬੇ ਨਾਨਕ ਦੇ ਦਿੱਤੇ ਉਪਦੇਸ਼ ਤੇ ਚੱਲਣ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।